ਨਦੀਆਂ ਵਹਿ ਰਹੀਆਂ ਕਿਉਂ ਦੀਆਂ ਵਹਿ ਸਕਦੇ ਆਂ ਚੈੱਕ ਇਹ ਕਿਹਦਾ ਸਟੇਟ ਇਹ ਥੋੜਾ ਕੀ ਕਹਿਣਾ ਵੀ ਪਿਓਰ ਕਿਉ ਹੈ ਜਾਂ ਵਿੱਚ ਕੈਮਿਕ ਲਓ ਜੀ ਮਿੱਤਰੋ ਜਿਵੇਂ ਕਹਿ ਰਹੇ ਨੇ ਨਾ ਸਿਆਣੇ ਕਰ ਲੋ ਕਿਉ ਨੂੰ ਭਾਂਡਾ ਤੇ ਉਹੀ ਗੱਲ ਆ ਬਾਈ ਜੀ ਕਿਉ ਵਾਲੇ ਭਾਂਡੇ ਵਾਲੀ ਗੱਲ ਹੋ ਚੁੱਕੀ ਆ ਬਿਲਕੁਲ ਕਿਉ ਕਿ ਕਿਉ ਨੂੰ ਭਾਂਡਾ ਤਾਂ ਕਹਿ ਰਹੇ ਆ ਕਿਉ ਨੂੰ ਭਾਂਡਾ ਹੀ ਕਰ ਰੱਖਿਆ ਥੱਲੇ ਜਿਵੇਂ ਤੁਸੀਂ ਦੇਖ ਰਹੇ ਹੋਗੇ ਪੰਤਾਲੇ ਚੱਲ ਸੀਗੇ ਭਾਰਤ ਮਾਲਾ ਰੋਡ ਤੋਂ ਤਾਂ ਥੱਲੇ ਬਾਈ ਜੀ ਭਾਂਡੇ ਕਰਲੇ ਭਾਂਡੇ ਕਰਲੇ ਜਦੋਂ ਤਾਂ ਫਿਰ ਕਿਉ ਤਾਂ ਜਾਣਾ ਸੀ ਆ ਜੀ ਤਾਂ ਬਾਕੀ ਜੀ ਜੋ ਵੀ ਵੀਰ ਹੈ ਇਹ ਨਾਲ ਜੇ ਕੋਈ ਥੋੜੀ ਜੀ ਆਪਾਂ ਨੂੰ ਪੁੱਛ ਕੇ ਚ ਮਿਲੀ ਉਹਨਾਂ ਤੋਂ ਵੀ ਤੇ ਜਿਵੇਂ ਪਹਿਲਾਂ ਕੀ ਹੋਇਆ ਸੀ ਨਾ ਸੇਬਾਂ ਦੀ ਸੇਬਾਂ ਦੇ ਟਰੱਕ ਪਲਟਾ ਸੀ ਤੇ ਉਦੋਂ ਕੀ ਹੋਣਾ ਸੀ ਆ ਲੋਕਾਂ ਨੇ ਬਾਈ ਜੀ ਸੇਬਾਂ ਦੀਆਂ ਪੇਟੀਆਂ ਲੈ ਗਈ। ਇਸ ਵਾਰ ਚਲੋ ਕੀ ਹਾਂ ਕਿਉਂ ਪਲਟਿਆ ਤਾਂ ਬਾਈ ਜੀ ਜਿਵੇਂ ਕਰ ਲੋ ਕਿਉਂ ਨੂੰ ਭੰਡਾ ਉਹ ਗੱਲ ਹੈ ਵੀ ਕਿਉਂ ਆ ਦੇਖੋ ਆ ਜਾਈਏ ਅੰਦਰ ਤੁਹਾਡੇ ਸਾਹਮਣੇ। ਨਦੀਆਂ ਵਹਿ ਰਹੀਆਂ ਕਿਉਂ ਦੀਆਂ ਬਿਲਕੁਲ ਆ ਕਰੋ ਇਹ ਚੈੱਕ। ਬਾਈ ਜੀ ਬਰਤਨ ਲੱਗੇ ਹੋਏ ਆ ਆ ਵੇਖੋ ਹੀ ਕਿਉਂ ਹੀ ਕਿਉਂ ਪਿਆਈ ਕਰੋ ਇਹ। ਲਓ ਜੀ ਦੋਸਤੋ ਕਰੋ ਇਹ ਚੈੱਕ। ਆ ਜੀ ਆਪਾਂ ਫੋਨ ਕਰ ਦਿੱਤਾ ਤੇ ਜੀ ਆਪਾਂ ਪੱਕੇ ਤੌਰ ਤੇ ਨਹੀਂ ਕਹਿ ਸਕਦੇ ਜੀ ਕਿਥੋਂ ਦਾ ਟਰੱਕ ਸੀ ਪਰ ਇਹਦਾ ਐ ਵੀ ਭਾਰਤਮਾਲਾ ਸੰਗਰੀਆ ਵੱਣੀਓ ਸੰਗਰੀਆ ਸਾਈਡ ਤੋਂ ਆ ਰਿਹਾ ਸੀ ਹਨੂਮਾਨਗੜ੍ਹ ਸਾਈਡ ਤੋਂ ਤੇ ਡੱਬਾ ਵਾਲੀ ਸਾਈਡ ਨੂੰ ਜਾ ਰਿਹਾ ਸੀ ਆ ਤੇ ਰਸਤੇ ਦੇ ਵਿੱਚ ਹੀ ਅਚਾਨਕ ਇਹ ਜਬ ਸਾਹਸ ਸਾਵਾ ਪਰ ਗਿਆ ਹੁੰਦੇ ਹੋ ਹੁੰਦੇ ਜੀ ਸਾਡੇ ਸਾਹਮਣੇ ਜੋ ਹੋਇਆ ਲਓ ਜੀ ਦੇਖ ਸਕਦੇ ਹੋ ਜੀ ਇਧਰੋਂ ਹਟਾਈ ਵੀ ਜਾਂਦੇ ਆ ਵੀਰੋਰੇ ਤੇ ਇਧਰ ਬਈ ਜੀ ਲੱਗੇ ਪਏ ਆ ਵੇਖੋ ਮਿੱਟੀ ਦਾ ਟਰੱਕ ਆ ਗਿਆ ਮਿਟੀ ਦਾ ਟਰੱਕ ਤਾਮ ਗਿਆ ਦੋਸਤੋ ਕਿਉਂਕਿ ਇਹਨੂੰ ਸ਼ੁੱਧ ਘਿਓ ਵੀ ਨਹੀਂ ਕਹਿ ਸਕਦੇ ਕਿਉਂਕਿ ਦੇ ਵਿੱਚੋਂ ਦੇਖੋ ਜੀ ਆ ਚੀਜ਼ਾਂ ਨਿਕਲੀਆਂ ਇਹ ਲਓ ਕਰ ਸਕਦੇ ਹਾਂ ਚੈੱਕ ਵੈਸੇ ਘਿਓ ਹੀ ਆ ਤੇ ਪਰ ਹਜੇ ਪੱਕਾਈ ਤੌਰ ਤੇ ਨਹੀਂ ਕਹਿ ਸਕਦੇ ਕਿਉਂਕਿ ਇਹਦੇ ਵਿੱਚ ਕੋਈ ਵੀ ਹਜੇ ਪੱਕੇ ਜਾਈਏ ਤੌਰ ਤੇ ਨਹੀਂ ਕਹਿ ਰਿਹਾ ਵੀ ਇਹ ਘਿਓ ਆ ਜਾਂ ਕੁਝ ਹੋਰ ਹੈ ਘਟੋ ਘਟ ਦੱਸ ਰਹੇ ਜੀ 92000 ਲੀਟਰ ਦਾ ਟੈਂਕ ਇਹ ਭਰਿਆ ਹੋਇਆ ਸੀ ਘਿਓ ਦਾ ਜਿਹੜਾ ਕਿ ਜੀ ਪਲਟ ਕੇ ਤੇ ਕਰ ਲੋ ਕਿ ਉਹਨੂੰ ਭੰਡਿਆ ਲਈ ਗੱਲ ਹੋ ਚੁੱਕੀ ਆ ਹੈਡਰਾ ਵੀ ਬੜਾ ਚੁੱਕੇ ਆ ਪਰ ਇੱਕ ਗੱਲ ਮੇਨੇ ਦੇਖਨ ਨੂੰ ਮੀਡੀਆ ਐਨ ਐਚ ਏ ਵਾਲੇ ਮੌਕੇ ਦੀ ਟੀਮ ਇਹਨਾਂ ਦੀ ਆਸ ਰੱਖੀ ਸੀ ਇੱਥੇ ਜਿਹੜੇ ਕਿ ਇਹਨਾਂ ਦੀ ਭੈਜੀ ਹੈਲਪ ਲਾਈ ਪਹੁੰਚ ਚੁੱਕੇ ਸੀਗੇ ਉਹ ਗੱਡੀ ਇੱਥੋਂ ਟਰੱਕ ਵਾਲੇ ਜਦੋਂ ਸਟੀering ਲੌਕ ਹੋ ਗਿਆ ਅਚਾਨਕ ਚੱਲਦੇ ਚੱਲਦੇ ਟਰੱਕ ਦਾ ਜਦੋਂ ਸਟੀering ਲੌਕ ਹੋ ਜਾਂਦਾ ਤਾਂ ਇੱਥੋਂ ਟਰੱਕ ਵਾਲਾ ਬਹੁਤ ਸੰਭਾਲਣ ਦੀ ਕੋਸ਼ਿਸ਼ ਕਰਦਾ ਇੱਥੋਂ ਜੀ ਪਲਟਦਾ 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 ਤੇ ਉਹ ਉੱਥੇ ਜਾ ਕੇ ਉਹਦੇ ਵਿੱਚ ਵੱਜ ਜਾਂਦਾ ਕੋਲ ਕਾਲ ਗਈ ਸੀ ਜੀ ਮਤਲਬ 2 ਘੰਟੇ ਪਹਿਲਾਂ ਅੱਛਾ 2 ਘੰਟੇ ਪਹਿਲਾਂ ਹਾਂਜੀ ਤਾਂ ਫਿਰ ਜਦੋਂ ਤੁਸੀਂ ਆਏ ਉਦੋਂ ਇਹ ਡਰਾਈਵਰ ਕਰੈਕਟਰ ਨਾਲ ਗੱਲਬਾਤ ਹੋਈ ਸੀ ਸਰ ਉਸ ਟਾਈਮ ਮੇਰੇ ਕੋਲ ਕਾਲ ਆਈ ਸੀ ਮੈਂ ਪਿੱਛੇ ਸੀ ਕਿ ਸਾਡੀ ਇੱਕ ਗੱਡੀ ਜਿਹੜੀ ਦੋ ਗੱਡੀਆਂ ਚੱਲਦੀਆਂ ਉਹ ਗੱਡੀ ਸਾਡੀ ਪਹਿਲਾਂ ਇੱਕ ਟੀਮ ਪਹੁੰਚ ਗਈ ਸੀ ਅੱਛਾ ਹਾਂਜੀ ਅੱਛਾ ਜੀ ਤਾਂ ਉਦੋਂ ਇਹਨਾਂ ਨੂੰ ਕੋਈ ਜ਼ਿਆਦਾ ਸੱਟਾਂ ਤਾਂ ਨਹੀਂ ਲੱਗੀਆਂ ਨਹੀਂ ਸਰ ਜ਼ਿਆਦਾ ਸੱਟਾਂ ਨਹੀਂ ਕੀ ਨਮਾਲਾ ਸਕਦੇ ਹੋ ਤੁਹਾਡਾ ਕਹਿੰਦਾ ਕੀ ਆ ਕਿਸ ਤਰ੍ਹਾਂ ਕੀ ਰੀਜਨ ਕੀ ਆ ਪਲਟਣ ਦਾ ਸਰ ਉਸ ਟਾਈਮ ਜਿਹੜੇ ਸਾਡੇ ਦੂਜੇ ਮਤਲਬ ਟੀਮ ਸੀਗੀ ਹਾਂਜੀ ਉਹਨਾਂ ਨੂੰ ਜਾਣਕਾਰੀ ਦਾ ਜ਼ਿਆਦਾ ਪਤਾ ਮੈਂ ਸਰ ਥੋੜਾ ਬਾਅਦ ਚਾਇਆ ਸੀ ਪਰ ਸੁਣ ਵਿਚਾਰੇ ਸਟੇਰਿੰਗ ਲੋਕ ਹੋ ਚੁੱਕੇ ਸੀ ਹਾਂਜੀ ਹਾਂਜੀ ਸਟੇਰਿੰਗ ਲੋਕ ਹਾਂਜੀ ਹਾਂਜੀ ਮਤਲਬ ਇਹੀ ਕਹਿ ਰਹੇ ਆ ਕਿ ਉਹਦਾ ਸਟੇਰ ਇਹ ਥੋੜਾ ਕੀ ਕਹਿਣਾ ਵੀ ਪਿਓਰ ਕਿਉ ਹੈ ਜਾਂ ਇਹ ਵਿੱਚ ਕੈਮੀਕਲ ਵੀ ਕਹਿ ਰਹੇ ਆ ਥੋੜਾ ਮੋਟਾ ਨਹੀਂ ਪਤਾ ਠੀਕ ਹੈ ਜੀ ਡਰਾਈਵਰ ਨੂੰ ਲੈ ਚੁੱਕੇ ਹੋ ਹਾਂਜੀ ਹਾਂਜੀ ਹਸਪੀਟਲ ਚ ਹਾਂਜੀ ਹਾਂਜੀ ਬਿਲਕੁਲ ਅਸੀਂ ਉਹਨੂੰ ਐਡਮਿਟ ਕਰਵਾਤਾ ਅੱਛਾ ਜੀ ਹਾਂਜੀ ਹਾਂਜੀ ਠੀਕ ਹੈ ਪਰ ਮੁੱਢੀਆਂ ਸੱਟਾਂ ਹੋਈਆਂ ਮੇਰੇ ਨਾਲ ਜ਼ਿਆਦਾ ਚੋਟ ਨਹੀਂ ਕਹਿ ਰਹੇ ਆ ਮਾਮੂਲੀ ਸੀ ਸੱਟ ਵੱਜੀ ਹੈ ਚਲੋ ਪਰਮਾਤਮਾ ਖੈਰ ਕਰੇ ਵਿਚਾਰਿਆਂ ਦਾ ਠੀਕ ਹੈ ਜੀ